ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਅੱਜ ਮੈਂ ਆਪਣੇ ਘਰ ਵਾਪਸ ਆ ਗਈ ਸੀ। ਹਾਲਾਂਕਿ ਮੇਰਾ ਆਉਣ ਦਾ ਬਿਲਕੁਲ ਵੀ ਮਨ ਨਹੀਂ ਸੀ, ਪਰ ਵਾਪਸ ਆਉਣਾ ਮੇਰੀ ਮਜਬੂਰੀ ਸੀ। ਮੇਰੇ ਵਿਆਹ ਨੂੰ ਮੁਸ਼ਕਲ ਨਾਲ 6 ਦਿਨ ਹੀ ਹੋਏ ਸਨ ਕਿ ਮੇਰੇ ਪਤੀ ਨੂੰ ਅਚਾਨਕ ਕੈਨੇਡਾ ਤੋਂ ਕਾਲ ਆ ਗਈ। ਮੇਰੇ ਪਤੀ ਨੂੰ ਉੱਥੇ ਅਰਜੈਂਟ ਬੁਲਾਇਆ ਗਿਆ ਸੀ। ਹੁਣ ਉਹਨਾਂ ਨੂੰ ਵਾਪਸ ਜਾਣਾ ਹੀ ਸੀ ਅਤੇ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਸਾਰਾ ਘਰ ਮਹਿਮਾਨਾਂ ਨਾਲ ਭਰਿਆ ਹੋਇਆ ਸੀ, ਪਰ ਹਾਲਾਤ ਕੁਝ ਇਸ ਤਰ੍ਹਾਂ ਦੇ ਹੋਏ ਸੀ ਕਿ ਮੇਰੇ ਪਤੀ ਦਾ ਕੈਨੇਡਾ ਜਾਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਜੇਕਰ ਇਹ ਨੌਕਰੀ ਉਹਨਾਂ ਦੇ ਹੱਥੋਂ ਚਲੀ ਜਾਂਦੀ ਤਾਂ ਦੁਬਾਰਾ ਚੰਗੀ ਨੌਕਰੀ ਮਿਲਣਾ ਆਸਾਨ ਕੰਮ ਨਹੀਂ ਸੀ। ਮੇਰੇ ਪਤੀ ਨੇ ਮੈਨੂੰ ਪਿਆਰ ਨਾਲ ਮਨਾ ਕੇ ਤਿਆਰ ਕਰ ਹੀ ਲਿਆ ਕਿ ਮੈਂ ਉਹਨਾਂ ਦੇ ਜਾਣ ਤੇ ਕੋਈ ਇਤਰਾਜ਼ ਨਾ ਕਰਾਂ। ਮੈਂ ਵੀ ਉਹਨਾਂ ਦੀ ਮਜਬੂਰੀ ਸਮਝਦੀ ਸੀ, ਇਸ ਲਈ ਚੁੱਪ ਹੋ ਗਈ। ਫਿਰ ਮੇਰੇ ਪਤੀ ਕੈਨੇਡਾ ਚਲੇ ਗਏ। ਉਹਨਾਂ ਦੇ ਜਾਣ ਤੋਂ ਅਗਲੇ ਹੀ ਦਿਨ ਮੇਰੇ ਪਤੀ ਦੇ ਜੋ ਰਿਸ਼ਤੇਦਾਰ ਰੁਕੇ ਹੋਏ ਸਨ, ਉਹ ਵੀ ਵਾਪਸ ਜਾਣ ਲਈ ਤਿਆਰੀ ਕਰਨ ਲੱਗੇ। ਇੱਕ ਇੱਕ ਕਰਕੇ ਸਾਰੇ ਰਿਸ਼ਤੇਦਾਰ ਚਲੇ ਗਏ। ਮੈਂ ਘਰ ਵਿੱਚ ਇਕੱਲੀ ਰਹਿ ਗਈ। ਮੈਨੂੰ ਇਕੱਲੇ ਰਹਿਣ ਦੀ ਆਦਤ ਨਹੀਂ ਸੀ, ਇਸ ਲਈ ਮੈਂ ਘਬਰਾ ਗਈ ਅਤੇ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਕਹਿਣ ਲੱਗੀ ਕਿ ਮੇਰੇ ਕੋਲ ਆ ਕੇ ਰਹਿਣ ਲੱਗ ਜਾਣ। ਪਰ ਮਾਂ-ਬਾਪ ਕੁੜੀਆਂ ਦੇ ਘਰ ਵਿੱਚ ਕਿੱਥੇ ਰਹਿ ਸਕਦੇ ਹਨ, ਕਿਉਂਕਿ ਸਾਡੇ ਸਮਾਜ ਵਿੱਚ ਕੁੜੀਆਂ ਦੇ ਘਰ ਰਹਿਣਾ ਚੰਗਾ ਨਹੀਂ ਸਮਝਿਆ ਜਾਂਦਾ। ਇਸ ਲਈ ਮੇਰੇ ਮੰਮੀ ਪਾਪਾ ਨੇ ਮੇਰੇ ਵੱਡੇ ਭਰਾ ਨੂੰ ਭੇਜਿਆ ਤਾਂ ਜੋ ਮੈਨੂੰ ਵਾਪਸ ਲੈ ਆਵੇ। ਇਸ ਤਰ੍ਹਾਂ ਆਪਣੇ ਪਤੀ ਦੇ ਜਾਣ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਰਹਿਣ ਲੱਗੀ, ਪਰ ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਹੁਣ ਮੈਨੂੰ ਆਪਣੇ ਸਹੁਰੇ ਘਰ ਵਾਪਸ ਆ ਜਾਣਾ ਚਾਹੀਦਾ, ਕਿਉਂਕਿ ਵਿਆਹ ਤੋਂ ਬਾਅਦ ਕੁੜੀਆਂ ਜ਼ਿਆਦਾ ਦਿਨ ਪੇਕੇ ਘਰ ਰਹਿੰਦੀਆਂ ਚੰਗੀਆਂ ਨਹੀਂ ਲੱਗਦੀਆਂ। ਮੇਰੇ ਪਤੀ ਦੀ ਗੱਲ ਵਿੱਚ ਵੀ ਵਜ਼ਨ ਸੀ। ਉਹਨਾਂ ਦਾ ਕਹਿਣਾ ਬਿਲਕੁਲ ਠੀਕ ਸੀ ਕਿ ਮੈਨੂੰ ਹੁਣ ਆਪਣੇ ਸਹੁਰੇ ਘਰ ਹੀ ਰਹਿਣਾ ਚਾਹੀਦਾ ਅਤੇ ਇਕੱਲੇ ਰਹਿਣ ਦੀ ਆਦਤ ਪਾ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਮੇਰੇ ਪਤੀ ਨੇ ਜਾਣਾ ਹੀ ਸੀ। ਗੱਲ ਵੀ ਰੋਜ਼ਗਾਰ ਦੀ ਸੀ ਅਤੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਰੋਜ਼ਗਾਰ ਮਿਲਣਾ ਬਹੁਤ ਔਖਾ ਕੰਮ ਹੈ। ਇਸ ਲਈ ਮੈਂ ਵਾਪਸ ਆਪਣੇ ਘਰ ਚਲੀ ਗਈ, ਪਰ ਮੇਰਾ ਦਿਲ ਬਹੁਤ ਪਰੇਸ਼ਾਨ ਸੀ। ਇੰਨੇ ਵੱਡੇ ਘਰ ਵਿੱਚ ਮੇਰੇ ਲਈ ਇਕੱਲੇ ਰਹਿਣਾ ਬਹੁਤ ਔਖਾ ਸੀ। ਇਸ ਪਰੇਸ਼ਾਨੀ ਦਾ ਜ਼ਿਕਰ ਮੈਂ ਆਪਣੇ ਪਤੀ ਦੇ ਨਾਲ ਕੀਤਾ ਤਾਂ ਉਹਨਾਂ ਨੇ ਮੈਨੂੰ ਤਸੱਲੀ ਦਿੱਤੀ ਕਿ ਦਿਨ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਸੀ। ਗੱਲ ਰਾਤ ਦੀ ਸੀ, ਕਿਉਂਕਿ ਰਾਤ ਨੂੰ ਮੈਨੂੰ ਇਕੱਲੀ ਨੂੰ ਡਰ ਲੱਗਦਾ ਸੀ। ਇਸ ਲਈ ਮੇਰੇ ਪਤੀ ਨੇ ਇੱਕ ਬੁੱਢੇ ਚੌਕੀਦਾਰ ਨੂੰ ਘਰ ਦੀ ਰਖਵਾਲੀ ਦੇ ਲਈ ਲਾ ਲਿਆ। ਉਹ ਬੁੱਢਾ ਮੇਰੇ ਪਤੀ ਦਾ ਜਾਣ ਪਹਿਚਾਣ ਵਾਲਾ ਆਦਮੀ ਸੀ। ਮੇਰੇ ਪਤੀ ਦਾ ਕਹਿਣਾ ਸੀ ਕਿ ਉਹ ਇੱਕ ਬਹੁਤ ਹੀ ਚੰਗਾ ਤੇ ਇਤਬਾਰ ਕਰਨ ਵਾਲਾ ਬੰਦਾ ਸੀ ਅਤੇ ਉਸ ਬੁੱਢੇ ਆਦਮੀ ਨੇ ਸਿਰਫ ਰਾਤ ਨੂੰ ਹੀ ਮੇਰੇ ਘਰ ਦੀ ਚੌਕੀਦਾਰੀ ਕਰਨੀ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਵਾਪਸ ਆਈ ਤਾਂ ਬਹੁਤ ਦਿਨਾਂ ਤੋਂ ਬੰਦ ਹੋਣ ਕਰਕੇ ਘਰ ਬਹੁਤ ਗੰਦਾ ਹੋ ਗਿਆ ਸੀ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਇੰਨੇ ਵੱਡੇ ਘਰ ਦੀ ਇਕੱਲੀ ਸਫਾਈ ਕਰਾਂ। ਪਹਿਲਾਂ ਤਾਂ ਮੈਂ ਸੋਚਿਆ ਕਿ ਉਸ ਬੁੱਢੇ ਚੌਕੀਦਾਰ ਦਾ ਇੰਤਜ਼ਾਰ ਕਰਦੀ ਹਾਂ, ਫਿਰ ਜਦੋਂ ਉਹ ਆਵੇਗਾ ਤੇ ਉਸ ਦੇ ਨਾਲ ਮਿਲ ਕੇ ਸਫਾਈ ਕਰਾਂਗੀ।
ਪਰ ਫਿਰ ਮੈਨੂੰ ਆਪਣੇ ਪਤੀ ਦੀ ਗੱਲ ਯਾਦ ਆਈ ਕਿ ਉਹ ਬੁੱਢਾ ਚੌਕੀਦਾਰ ਸਿਰਫ ਰਾਤ ਨੂੰ ਹੀ ਆਵੇਗਾ ਅਤੇ ਮੇਰੇ ਲਈ ਰਾਤ ਦੀ ਰੋਟੀ ਵੀ ਲੈ ਕੇ ਆਇਆ ਕਰੇਗਾ। ਜੇਕਰ ਮੈਂ ਚਾਹਾਂ ਤਾਂ ਰਾਤ ਨੂੰ ਉਸ ਚੌਕੀਦਾਰ ਤੋਂ ਚਾਹ ਵੀ ਬਣਵਾ ਕੇ ਪੀ ਸਕਦੀ ਹਾਂ। ਮੇਰੇ ਪਤੀ ਨੂੰ ਪਤਾ ਸੀ ਕਿ ਮੈਂ ਚਾਹ ਦੀ ਬਹੁਤ ਸ਼ੌਕੀਨ ਹਾਂ। ਸ਼ਾਇਦ ਇਸ ਲਈ ਮੇਰੇ ਪਤੀ ਨੇ ਅਜਿਹੇ ਚੌਕੀਦਾਰ ਦਾ ਇੰਤਜ਼ਾਮ ਕੀਤਾ ਸੀ ਜੋ ਘਰ ਦੀ ਰਖਵਾਲੀ ਦੇ ਨਾਲ-ਨਾਲ ਮੈਨੂੰ ਚਾਹ ਵੀ ਪਿਲਾਵੇ। ਫਿਰ ਮੈਂ ਹਿੰਮਤ ਕਰਕੇ ਘਰ ਦੀ ਸਫਾਈ ਸ਼ੁਰੂ ਕਰ ਦਿੱਤੀ। ਸਫਾਈ ਕਰਨ ਵਿੱਚ ਮੈਨੂੰ ਬਹੁਤ ਟਾਈਮ ਲੱਗਿਆ, ਪਰ ਸਾਰਾ ਘਰ ਸਾਫ਼ ਹੋ ਗਿਆ ਸੀ। ਸ਼ਾਮ ਹੋ ਗਈ ਸੀ। ਥਕਾਵਟ ਅਤੇ ਭੁੱਖ ਨਾਲ ਮੇਰਾ ਬੁਰਾ ਹਾਲ ਸੀ। ਮੈਂ ਬਹੁਤ ਬੇਸਬਰੀ ਨਾਲ ਉਸ ਬੁੱਢੇ ਚੌਕੀਦਾਰ ਦਾ ਇੰਤਜ਼ਾਰ ਕਰ ਰਹੀ ਸੀ, ਪਰ ਨਾਲ ਹੀ ਮੈਨੂੰ ਘਬਰਾਹਟ ਵੀ ਹੋ ਰਹੀ ਸੀ ਕਿ ਪਤਾ ਨਹੀਂ ਉਹ ਕਿਹੋ ਜਿਹਾ ਆਦਮੀ ਹੋਵੇਗਾ। ਇੰਨੇ ਵਿੱਚ ਦਰਵਾਜ਼ੇ ਦੀ ਬੈਲ ਵੱਜੀ ਅਤੇ ਉਹ ਬੁੱਢਾ ਚੌਕੀਦਾਰ ਆ ਚੁੱਕਿਆ ਸੀ। ਮੈਂ ਹਿੰਮਤ ਕਰਕੇ ਦਰਵਾਜ਼ਾ ਖੋਲ੍ਹਿਆ। ਉਹ ਬਹੁਤ ਬੁੱਢਾ ਸੀ। ਉਸ ਦੀਆਂ ਵੱਡੀਆਂ-ਵੱਡੀਆਂ ਚਿੱਟੀਆਂ ਮੁੱਛਾਂ ਸਨ। ਉਹਨੇ ਸਾਫ਼-ਸੁਥਰੇ ਕੱਪੜੇ ਪਾਏ ਹੋਏ ਸੀ ਅਤੇ ਉਸ ਨੇ ਨਜ਼ਰਾਂ ਜ਼ਮੀਨ ਵੱਲ ਹੀ ਝੁਕਾ ਕੇ ਰੱਖੀਆਂ ਹੋਈਆਂ ਸਨ। ਹਾਲਾਂਕਿ ਉਹ ਮੇਰੇ ਪਾਪਾ ਦੀ ਉਮਰ ਦਾ ਸੀ, ਪਰ ਉਸਨੇ ਇੱਕ ਵਾਰ ਵੀ ਨਜ਼ਰ ਚੁੱਕ ਕੇ ਮੇਰੇ ਵੱਲ ਨਹੀਂ ਵੇਖਿਆ। ਮੈਂ ਉਸ ਦਾ ਨਾਮ ਪੁੱਛਿਆ ਤੇ ਉਸ ਨੂੰ ਇਹ ਵੀ ਪੁੱਛਿਆ ਕਿ ਮੇਰਾ ਪਤੀ ਉਸ ਨੂੰ ਕਿਵੇਂ ਜਾਣਦਾ, ਤਾਂ ਉਸਨੇ ਦੱਸਿਆ ਕਿ ਉਹ ਮੇਰੇ ਪਤੀ ਦੇ ਦੋਸਤ ਦਾ ਖਾਨਦਾਨੀ ਨੌਕਰ ਹੈ। ਉਸ ਦੀ ਗੱਲ ਸੁਣ ਕੇ ਮੈਨੂੰ ਇੰਨੀ ਤਾਂ ਤਸੱਲੀ ਹੋ ਹੀ ਗਈ ਸੀ ਕਿ ਜੋ ਖਾਨਦਾਨੀ ਨੌਕਰ ਹੁੰਦੇ ਹਨ, ਨਾ ਹੀ ਉਹ ਧੋਖਾ ਦਿੰਦੇ ਹਨ ਤੇ ਨਾ ਹੀ ਕੁਝ ਗਲਤ ਕਰਦੇ ਹਨ। ਮੈਂ ਤਾਂ ਫਿਰ ਉਸਦੇ ਮਾਲਕ ਦੇ ਦੋਸਤ ਦੀ ਪਤਨੀ ਸੀ, ਉਹ ਮੈਨੂੰ ਕਿਵੇਂ ਨੁਕਸਾਨ ਪਹੁੰਚਾ ਸਕਦਾ ਸੀ? ਮੈਂ ਬਹੁਤ ਸੰਤੁਸ਼ਟੀ ਨਾਲ ਰੋਟੀ ਖਾਂਦੀ। ਹੁਣ ਮੈਂ ਬਹੁਤ ਥੱਕ ਚੁੱਕੀ ਸੀ, ਇਸ ਲਈ ਉਸ ਬੁੱਢੇ ਚੌਕੀਦਾਰ ਨੇ ਮੈਨੂੰ ਕਿਹਾ ਕਿ ਜੇਕਰ ਮੈਂ ਚਾਹਾਂ ਤਾਂ ਉਹ ਮੈਨੂੰ ਚਾਹ ਵੀ ਬਣਾ ਕੇ ਦੇ ਸਕਦਾ। ਮੈਂ ਤੁਰੰਤ ਹਾਮੀ ਭਰ ਦਿੱਤੀ ਅਤੇ ਆਰਾਮ ਨਾਲ ਆਪਣੇ ਕਮਰੇ ਵਿੱਚ ਜਾ ਕੇ ਆਪਣੀ ਮੰਮੀ ਦੇ ਨਾਲ ਫੋਨ ਤੇ ਗੱਲਾਂ ਕਰਨ ਲੱਗ ਗਈ। ਥੋੜ੍ਹੀ ਹੀ ਦੇਰ ਵਿੱਚ ਚੌਕੀਦਾਰ ਮੇਰੇ ਲਈ ਚਾਹ ਬਣਾ ਕੇ ਲੈ ਆਇਆ। ਚਾਹ ਦਾ ਕੱਪ ਫੜਾਉਂਦੇ ਹੋਏ ਉਸ ਦੀਆਂ ਨਜ਼ਰਾਂ ਵੀ ਲਗਾਤਾਰ ਝੁਕੀਆਂ ਹੋਈਆਂ ਹੀ ਸੀ। ਉਸ ਦੀ ਇਹ ਸ਼ਰਾਫਤ ਮੈਨੂੰ ਬਹੁਤ ਭਾ ਗਈ ਸੀ। ਚਾਹ ਦੀ ਪਹਿਲੀ ਚੁਸਕੀ ਨਾਲ ਮੈਨੂੰ ਬਹੁਤ ਮਜ਼ਾ ਆ ਗਿਆ ਸੀ। ਉਹ ਚੌਕੀਦਾਰ ਨੇ ਬਹੁਤ ਹੀ ਵਧੀਆ ਚਾਹ ਬਣਾਈ ਸੀ। ਮੈਂ ਜਿਵੇਂ-ਜਿਵੇਂ ਚਾਹ ਪੀ ਰਹੀ ਸੀ, ਉਵੇਂ-ਉਵੇਂ ਮੇਰੀ ਸਾਰੀ ਥਕਾਵਟ ਖਤਮ ਹੁੰਦੀ ਜਾ ਰਹੀ ਸੀ। ਚਾਹ ਪੀਣ ਤੋਂ ਬਾਅਦ ਮੈਨੂੰ ਕਦੋਂ ਨੀਂਦ ਆ ਗਈ, ਕੁਝ ਪਤਾ ਹੀ ਨਾ ਲੱਗਿਆ ਅਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਵੇਰ ਹੋ ਚੁੱਕੀ ਸੀ। ਪਰ ਫਿਰ ਮੇਰੇ ਰੌਂਗਟੇ ਹੀ ਖੜ੍ਹੇ ਹੋ ਗਏ। ਮੇਰੇ ਤਾਂ ਡਰ ਦੇ ਮਾਰੇ ਕਿਸੇ ਨੂੰ ਕੁਝ ਨਾ ਕਿਹਾ, ਪਰ 3-4 ਰਾਤਾਂ ਤੱਕ ਇੱਦਾਂ ਹੀ ਹੁੰਦਾ ਰਿਹਾ। ਜਿਵੇਂ ਹੀ ਮੈਂ ਉੱਠਦੀ ਤਾਂ ਮੇਰੇ ਸਰੀਰ ਤੇ ਕੋਈ ਕੱਪੜਾ ਨਾ। ਮੇਰਾ ਨਾਮ ਜੋਤੀ ਆ। ਮੇਰਾ ਸੰਬੰਧ ਵੱਡੇ ਅਤੇ ਖਾਂਦੇ ਪੀਂਦੇ ਖਾਨਦਾਨ ਨਾਲ ਹੈ। ਅਸੀਂ ਚਾਰ ਭੈਣਾਂ ਤੇ ਦੋ ਭਾਈ ਹਾਂ। ਮੈਂ ਆਪਣੇ ਭੈਣ ਭਾਈਆਂ ਵਿੱਚੋਂ ਸਭ ਤੋਂ ਛੋਟੀ ਸੀ ਤੇ ਆਪਣੇ ਘਰ ਵਾਲਿਆਂ ਦੀ ਸਭ ਤੋਂ ਜ਼ਿਆਦਾ ਲਾਡਲੀ ਸੀ। ਮੇਰੇ ਪਾਪਾ ਦਾ ਕੱਪੜੇ ਦਾ ਬਹੁਤ ਵੱਡਾ ਕਾਰੋਬਾਰ ਸੀ। ਮੇਰੇ ਦੋਵੇਂ ਭਰਾਵਾਂ ਨੇ ਆਪਣੀ ਪੜ੍ਹਾਈ ਪੂਰੀ ਕਰਕੇ ਪਾਪਾ ਦੇ ਨਾਲ ਹੀ ਕਾਰੋਬਾਰ ਵਿੱਚ ਹੀ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਨਾਲ ਮੇਰੇ ਪਾਪਾ ਦਾ ਕਾਰੋਬਾਰ ਦਿਨ ਬ ਦਿਨ ਵੱਧਦਾ ਗਿਆ।
ਮੇਰੇ ਭਰਾ ਸਭ ਭੈਣਾਂ ਤੋਂ ਵੱਡੇ ਸਨ। ਮੇਰੀਆਂ ਵੱਡੀਆਂ ਤਿੰਨੇ ਭੈਣਾਂ ਦਾ ਵਿਆਹ ਮੈਟ੍ਰਿਕ ਤੋਂ ਬਾਅਦ ਹੀ ਕਰ ਦਿੱਤਾ ਗਿਆ ਸੀ, ਕਿਉਂਕਿ ਮੇਰੇ ਪਾਪਾ ਦਾ ਕਹਿਣਾ ਸੀ ਕਿ ਇਹ ਕੁੜੀਆਂ ਨੂੰ ਜਿੰਨੀ ਜਲਦੀ ਉਹਨਾਂ ਦੇ ਸਹੁਰੇ ਘਰ ਤੋਰ ਦਿੱਤਾ ਜਾਵੇ, ਓਨਾ ਹੀ ਚੰਗਾ ਰਹਿੰਦਾ ਅਤੇ ਜਦੋਂ ਮੁੰਡਿਆਂ ਦੇ ਪੈਰ ਕਮਾਈ ਵਿੱਚ ਜੰਮ ਜਾਣ ਤਾਂ ਉਹਨਾਂ ਲਈ ਵਹੁਟੀਆਂ ਲੈ ਆਉਣੀਆਂ ਚਾਹੀਦੀਆਂ। ਮੇਰੀਆਂ ਭੈਣਾਂ ਦੇ ਵਿਆਹ ਤੋਂ ਬਾਅਦ ਮੇਰੇ ਪਾਪਾ ਨੇ ਮੇਰੇ ਭਰਾਵਾਂ ਦਾ ਵੀ ਵਿਆਹ ਕਰ ਦਿੱਤਾ ਸੀ। ਮੇਰੀਆਂ ਭਾਬੀਆਂ ਵੀ ਬਹੁਤ ਚੰਗੀਆਂ ਸਨ ਅਤੇ ਮੇਰੀਆਂ ਤਿੰਨੇ ਭੈਣਾਂ ਆਪਣੇ ਆਪਣੇ ਘਰਾਂ ਵਿੱਚ ਬਹੁਤ ਖੁਸ਼ ਹਨ। ਮੈਂ ਬਚਪਨ ਤੋਂ ਹੀ ਬਹੁਤ ਨਖਰੇਲੀ ਅਤੇ ਸ਼ਰਾਰਤੀ ਸੀ। ਮੈਂ ਬਹੁਤ ਸੋਹਣੀ ਸੁਨੱਖੀ ਸੀ। ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ ਅਤੇ ਮੈਂ ਜਲਦੀ ਵਿਆਹ ਕਰਨ ਦੇ ਹੱਕ ਵਿੱਚ ਬਿਲਕੁਲ ਵੀ ਨਹੀਂ ਸੀ। ਮੇਰਾ ਮੰਨਣਾ ਸੀ ਕਿ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਇੰਜੋਏ ਕਰਨ ਤੋਂ ਬਾਅਦ ਹੀ ਵਿਆਹ ਕਰਵਾਉਣਾ ਚਾਹੀਦਾ ਅਤੇ ਉਦੋਂ ਤੱਕ ਕੁੜੀ ਕੁਝ ਮੈਚੁਰ ਵੀ ਹੋ ਜਾਂਦੀ ਹੈ। ਇਸ ਲਈ ਮੈਂ ਆਪਣੇ ਪਾਪਾ ਨਾਲ ਜਿੱਦ ਕਰਕੇ ਆਪਣੀ ਗੱਲ ਮਨਵਾ ਲਈ। ਮੈਨੂੰ ਘਰ ਦੇ ਕੰਮਾਂ ਵਿੱਚ ਕੁਝ ਖਾਸ ਦਿਲਚਸਪੀ ਨਹੀਂ ਸੀ, ਪਰ ਮੰਮੀ ਦੇ ਡਰ ਤੋਂ ਮੈਂ ਰੋਟੀ ਬਣਾਉਣੀ ਸਿੱਖ ਲਈ ਸੀ। ਮੇਰੀ ਮੰਮੀ ਦਾ ਕਹਿਣਾ ਸੀ ਕਿ ਔਰਤ ਦੀ ਅਸਲੀ ਖੂਬਸੂਰਤੀ ਉਦੋਂ ਵੱਧਦੀ ਹੈ ਜਦੋਂ ਘਰ ਦਾ ਹਰ ਕੰਮ ਜਾਣਦੀ ਹੋਵੇ। ਮੈਨੂੰ ਘਰ ਦੇ ਕੰਮਾਂ ਵਿੱਚ ਬਹੁਤ ਉਲਝਣ ਹੁੰਦੀ ਸੀ, ਪਰ ਮੈਂ ਮੰਮੀ ਦੇ ਡਰ ਤੋਂ ਹੌਲੀ-ਹੌਲੀ ਸਾਰੇ ਕੰਮ ਸਿੱਖ ਲਏ। ਸਮਾਂ ਲੰਘਦਾ ਗਿਆ। ਜਿਵੇਂ ਹੀ ਮੈਂ ਐਮਏ ਦੇ ਪੇਪਰ ਦਿੱਤੇ ਤਾਂ ਮੰਮੀ ਪਾਪਾ ਨੇ ਮੇਰੇ ਲਈ ਵੀ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਮੈਂ ਹੁਣ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਹੋ ਗਈ ਸੀ, ਇਸ ਲਈ ਮੇਰੇ ਲਈ ਰਿਸ਼ਤਿਆਂ ਦੀਆਂ ਲਾਈਨਾਂ ਲੱਗ ਗਈਆਂ। ਮੇਰੀ ਮੰਮੀ ਦਾ ਕਹਿਣਾ ਸੀ ਕਿ ਠੀਕ ਸਮਾਂ ਹੈ, ਜੋਤੀ ਦਾ ਰਿਸ਼ਤਾ ਕਰ ਦਿੱਤਾ ਜਾਵੇ। ਜੇਕਰ ਅਸੀਂ ਹੁਣ ਰਿਸ਼ਤਿਆਂ ਨੂੰ ਮਨ੍ਹਾ ਕਰ ਦਿੱਤਾ ਤਾਂ ਫਿਰ ਸਮਾਂ ਬੀਤ ਜਾਊਗਾ ਤੇ ਰਿਸ਼ਤੇ ਵੀ ਆਉਣੇ ਬੰਦ ਹੋ ਜਾਣਗੇ ਅਤੇ ਹੁਣ ਮੇਰੇ ਵਿਆਹ ਦੀ ਵੀ ਉਮਰ ਹੋ ਚੁੱਕੀ ਸੀ। ਮੈਂ ਘਰ ਵਾਲਿਆਂ ਦੀ ਲਾਡਲੀ ਸੀ ਅਤੇ ਆਪਣੀ ਮਨਮਰਜ਼ੀ ਕਰਨ ਵਾਲੀ ਸੀ, ਪਰ ਮੇਰਾ ਸੁਭਾਅ ਅਜਿਹਾ ਬਿਲਕੁਲ ਵੀ ਨਹੀਂ ਸੀ ਕਿ ਮੈਂ ਆਪਣੇ ਆਪ ਲਈ ਮੁੰਡਾ ਪਸੰਦ ਕਰਾਂ। ਇਸ ਲਈ ਮੈਂ ਆਪਣੇ ਘਰ ਵਾਲਿਆਂ ਨੂੰ ਕਹਿ ਦਿੱਤਾ ਸੀ ਕਿ ਮੈਂ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਹੀ ਵਿਆਹ ਕਰਵਾਵਾਂਗੀ। ਆਖਰ ਇੱਕ ਦਿਨ ਮੇਰੇ ਲਈ ਅਜਿਹਾ ਰਿਸ਼ਤਾ ਆਇਆ ਜੋ ਮੇਰੇ ਮੰਮੀ ਪਾਪਾ ਦੇ ਪਸੰਦ ਦਾ ਸੀ। ਰਾਹੁਲ ਮੇਰੇ ਭਰਾ ਦੇ ਦੋਸਤ ਦਾ ਕਜ਼ਨ ਸੀ। ਉਹ ਆਪਣੇ ਮੰਮੀ ਪਾਪਾ ਦਾ ਇਕਲੌਤਾ ਮੁੰਡਾ ਸੀ। ਉਸ ਦੇ ਮੰਮੀ ਪਾਪਾ ਦਾ ਬਹੁਤ ਪਹਿਲਾਂ ਹੀ ਸਵਰਗਵਾਸ ਹੋ ਚੁੱਕਿਆ ਸੀ। ਮੇਰੇ ਭਰਾ ਦੇ ਦੋਸਤ ਦਾ ਕਹਿਣਾ ਸੀ ਕਿ ਰਾਹੁਲ ਨੇ ਆਪਣੇ ਮੰਮੀ ਪਾਪਾ ਤੋਂ ਬਿਨਾਂ ਬਹੁਤ ਟਾਈਮ ਗੁਜ਼ਾਰਿਆ ਹੈ, ਪਰ ਉਸ ਦੇ ਵਿੱਚ ਕੋਈ ਬੁਰੀ ਆਦਤ ਨਹੀਂ ਆਈ ਤੇ ਨਾ ਹੀ ਉਸਨੇ ਕਦੇ ਬੁਰੇ ਲੋਕਾਂ ਨਾਲ ਦੋਸਤੀ ਰੱਖੀ ਹੈ, ਬਲਕਿ ਉਸਨੇ ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਮਾਂ-ਬਾਪ ਦੇ ਕਾਰੋਬਾਰ ਨੂੰ ਅੱਗੇ ਵਧਾਇਆ। ਇਸ ਲਈ ਹੁਣ ਉਸਦੇ ਕੋਲ ਪੈਸਾ ਧਨ ਦੀ ਕੋਈ ਕਮੀ ਨਹੀਂ ਹੈ ਤੇ ਹੁਣ ਤਾਂ ਰਾਹੁਲ ਦੀ ਕੈਨੇਡਾ ਵਿੱਚ ਬਹੁਤ ਚੰਗੇ ਫਰਮ ਵਿੱਚ ਨੌਕਰੀ ਲੱਗ ਗਈ ਸੀ ਅਤੇ ਉਸਨੇ ਆਪਣੇ ਆਪ ਪਾਪਾ ਦੇ ਕਾਰੋਬਾਰ ਨੂੰ ਵੀ ਬਹੁਤ ਹੀ ਆਪਣੇ ਪੁਰਾਣੇ ਖਾਸ ਅਤੇ ਭਰੋਸੇ ਵਾਲੇ ਨੌਕਰ ਦੇ ਹਵਾਲੇ ਕੀਤਾ ਹੋਇਆ ਸੀ। ਇਸ ਤਰ੍ਹਾਂ ਉਸ ਨੂੰ ਉਸ ਦੋਵੇਂ ਪਾਸਿਓਂ ਹੀ ਪੈਸਾ ਆ ਰਿਹਾ ਸੀ ਅਤੇ ਹੁਣ ਜਦੋਂ ਉਹ ਕੈਨੇਡਾ ਤੋਂ ਇੰਡੀਆ ਵਾਪਸ ਆਪਣੀ ਭੂਆ ਦੇ ਘਰ, ਮਤਲਬ ਮੇਰੇ ਭਰਾ ਦੇ ਦੋਸਤ ਦੇ ਘਰ ਮਿਲਣ ਆਇਆ ਤਾਂ ਉਹਨਾਂ ਨੇ ਉਸ ਨੂੰ ਬਹੁਤ ਸਾਰੇ ਰਿਸ਼ਤੇ ਬਾਰੇ ਦੱਸਿਆ। ਉਹਨਾਂ ਰਿਸ਼ਤਿਆਂ ਵਿੱਚ ਜੋਤੀ ਦਾ ਜ਼ਿਕਰ ਅਤੇ ਉਸ ਦੀ ਫੋਟੋ ਵੀ ਸੀ। ਰਾਹੁਲ ਨੂੰ ਜੋਤੀ ਬਹੁਤ ਪਸੰਦ ਆਈ। ਥੋੜ੍ਹੀ ਬਹੁਤ ਛਾਣਬੀਣ ਕੀਤੀ ਗਈ। ਰਾਹੁਲ ਨਾਲ ਇੱਕ ਦੋ ਵਾਰ ਮੁਲਾਕਾਤ ਵੀ ਕੀਤੀ। ਉਹ ਸੱਚਮੁੱਚ ਹੀ ਇਸ ਕਾਬਲ ਸੀ। ਉਸ ਦਾ ਰਿਸ਼ਤਾ ਲੈ ਲਿਆ ਜਾਵੇ। ਇਸ ਰਿਸ਼ਤੇ ਨੂੰ ਮੈਂ ਹਾਂ ਕਰ ਦਿੱਤੀ ਅਤੇ ਫਿਰ ਵਿਆਹ ਦੀਆਂ ਤਿਆਰੀਆਂ ਹੋਣ ਲੱਗ ਗਈਆਂ, ਕਿਉਂਕਿ ਰਾਹੁਲ ਵਿਆਹ ਕਰਕੇ ਕੈਨੇਡਾ ਜਾਣਾ ਚਾਹੁੰਦਾ ਸੀ ਤਾਂ ਜੋ ਜਲਦ ਤੋਂ ਜਲਦ ਹੀ ਆਪਣੀ ਪਤਨੀ ਨੂੰ ਵੀ ਆਪਣੇ ਕੋਲ ਬੁਲਾ ਸਕੇ। ਇਸ ਲਈ ਝੱਟ ਮੰਗਣੀ ਅਤੇ ਪੱਟ ਵਿਆਹ ਵਾਲਾ ਮਾਮਲਾ ਹੋਇਆ। ਮੇਰਾ ਵਿਆਹ ਰਾਹੁਲ ਨਾਲ ਕਰ ਦਿੱਤਾ ਗਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਂ ਰਾਹੁਲ ਦੀਆਂ ਬਹੁਤ ਤਾਰੀਫਾਂ ਸੁਣੀਆਂ ਹੋਈਆਂ ਸਨ, ਪਰ ਅੰਦਰ ਹੀ ਅੰਦਰ ਮੇਰਾ ਦਿਲ ਬਹੁਤ ਘਬਰਾ ਰਿਹਾ ਸੀ ਕਿਉਂਕਿ ਉਹ ਆਦਮੀ ਮੇਰੇ ਲਈ ਬਿਲਕੁਲ ਅਣਜਾਣ ਸੀ। ਪਤਾ ਨਹੀਂ ਉਸਦਾ ਵਰਤਾਓ ਮੇਰੇ ਨਾਲ ਕਿਹੋ ਜਿਹਾ ਹੋਵੇਗਾ। ਮੈਂ ਅਗਲੇ ਘਰ ਜਾ ਕੇ ਆਪਣੇ ਘਰ ਦੀ ਤਰ੍ਹਾਂ ਹੀ ਐਸ਼ੋ ਆਰਾਮ ਨਾਲ ਰਹਾਂਗੀ ਜਾਂ ਫਿਰ ਬਾਕੀ ਕੁੜੀਆਂ ਦੀ ਤਰ੍ਹਾਂ ਮੈਨੂੰ ਵੀ ਬਹੁਤ ਕੁਝ ਬਰਦਾਸ਼ਤ ਕਰਨਾ ਪਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸਨ, ਜਿਨ੍ਹਾਂ ਨੇ ਮੈਨੂੰ ਬਹੁਤ ਡਰਾਇਆ ਹੋਇਆ ਸੀ। ਮੈਂ ਆਪਣੇ ਮੰਮੀ ਪਾਪਾ ਤੇ ਭਰਾਵਾਂ ਨੂੰ ਛੱਡ ਕੇ ਜਾਣ ਦੇ ਖਿਆਲ ਤੋਂ ਬਹੁਤ ਉਦਾਸ ਸੀ। ਫਿਰ ਉਹ ਦਿਨ ਵੀ ਆ ਗਿਆ ਜਦੋਂ ਮੈਂ ਆਪਣੇ ਪੇਕੇ ਘਰ ਤੋਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ। ਮੇਰਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ ਕਿਉਂਕਿ ਮੈਂ ਆਪਣੇ ਮਾਂ-ਬਾਪ ਅਤੇ ਭਰਾਵਾਂ ਦੀ ਬਹੁਤ ਲਾਡਲੀ ਸੀ। ਰਾਹੁਲ ਦੀ ਭੂਆ ਜੀ ਅਤੇ ਮਾਸੀ ਜੀ ਵਿਆਹ ਤੋਂ ਬਾਅਦ ਵੀ ਕੁਝ ਦਿਨ ਰੁਕਣ ਵਾਲੇ ਸਨ ਕਿਉਂਕਿ ਉਹਨਾਂ ਨੇ ਨਵੀਂ ਵਿਆਹੀ ਵਹੁਟੀ ਨੂੰ ਟਾਈਮ ਦੇਣਾ ਸੀ। ਰਾਹੁਲ ਸੱਚਮੁੱਚ ਹੀ ਬਹੁਤ ਚੰਗਾ ਪਤੀ ਸਾਬਤ ਹੋਇਆ। ਇਹਨਾਂ 6 ਦਿਨਾਂ ਵਿੱਚ ਰਾਹੁਲ ਨੇ ਮੇਰਾ ਬਹੁਤ ਖਿਆਲ ਰੱਖਿਆ ਸੀ ਅਤੇ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਆਪਣੇ ਮਾਂ-ਬਾਪ ਦਾ ਘਰ ਛੱਡ ਕੇ ਇੱਥੇ ਆਈ ਹਾਂ। ਉਹ ਮੇਰੀ ਹਰ ਛੋਟੀ ਤੋਂ ਛੋਟੀ ਗੱਲ ਅਤੇ ਇੱਛਾ ਦਾ ਖਿਆਲ ਰੱਖਦਾ ਸੀ ਅਤੇ ਮੈਂ ਰੱਬ ਦਾ ਧੰਨਵਾਦ ਕਰਦੀ ਹੋਈ ਨਹੀਂ ਥੱਕਦੀ ਸੀ। ਇਸ ਲਈ ਮੇਰੇ ਮੰਮੀ ਪਾਪਾ ਨੇ ਮੇਰੇ ਲਈ ਇੰਨਾ ਚੰਗਾ ਮੁੰਡਾ ਲੱਭਿਆ ਸੀ। ਪਰ ਰਾਹੁਲ ਦੇ ਅਚਾਨਕ ਕੈਨੇਡਾ ਜਾਣ ਦੀ ਖਬਰ ਨੇ ਤਾਂ ਮੈਨੂੰ ਉਦਾਸ ਅਤੇ ਪਰੇਸ਼ਾਨ ਕਰ ਦਿੱਤਾ ਅਤੇ ਇਕੱਲੇ ਘਰ ਵਿੱਚ ਰਹਿਣਾ ਮੇਰੇ ਲਈ ਬਹੁਤ ਔਖਾ ਕੰਮ ਸੀ। ਪਰ ਮੈਨੂੰ ਹਰ ਹਾਲ ਵਿੱਚ ਸਮਝੌਤਾ ਕਰਨਾ ਸੀ ਅਤੇ ਟਾਈਮ ਵੀ ਬਹੁਤ ਘੱਟ ਸੀ। ਉਹਨਾਂ ਨੇ ਰਾਤ ਲਈ ਇੱਕ ਚੌਕੀਦਾਰ ਵੀ ਰੱਖ ਦਿੱਤਾ ਸੀ ਅਤੇ ਉਸ ਸਵੇਰ ਜੋ ਕੁਝ ਵੀ ਹੋਇਆ ਉਸਨੇ ਤਾਂ ਮੇਰੇ ਹੋਸ਼ ਉਡਾ ਦਿੱਤੇ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਸਰੀਰ ਉੱਪਰ ਕੋਈ ਕੱਪੜਾ ਨਹੀਂ ਸੀ, ਬਲਕਿ ਇੱਕ ਚਾਦਰ ਹੀ ਮੇਰੇ ਉੱਪਰ ਸੀ। ਹਾਲਾਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਜਦੋਂ ਮੈਂ ਸੁੱਤੀ ਸੀ ਤਾਂ ਮੇਰੇ ਕੱਪੜੇ ਪਾਏ ਹੋਏ ਸਨ ਅਤੇ ਚਾਦਰ ਤਾਂ ਮੇਰੇ ਬੈੱਡ 'ਤੇ ਵੀ ਨਹੀਂ ਸੀ, ਤਾਂ ਫਿਰ ਇਹ ਸਭ ਕੁਝ ਕਿਵੇਂ ਹੋਇਆ? ਇਹ ਸੋਚ-ਸੋਚ ਕੇ ਤਾਂ ਮੇਰਾ ਬੁਰਾ ਹਾਲ ਸੀ। ਮੈਨੂੰ ਰਾਤ ਨੂੰ ਬਹੁਤ ਗੂੜ੍ਹੀ ਨੀਂਦ ਆਈ ਸੀ, ਇਸ ਲਈ ਮੈਨੂੰ ਕੁਝ ਵੀ ਪਤਾ ਨਹੀਂ ਸੀ ਕਿ ਰਾਤ ਨੂੰ ਮੇਰੇ ਨਾਲ ਕੀ ਹੋਇਆ। ਇਸ ਘਰ ਵਿੱਚ ਮੇਰੇ ਇਲਾਵਾ ਉਹੀ ਬੁੱਢਾ ਚੌਕੀਦਾਰ ਸੀ ਜੋ ਸਵੇਰੇ ਹੁੰਦੇ ਹੀ ਸ਼ਾਇਦ ਜਾ ਚੁੱਕਿਆ ਸੀ। ਕਿਤੇ ਉਸ ਚੌਕੀਦਾਰ ਨੇ ਹੀ ਤਾਂ ਨਹੀਂ ਮੇਰੇ ਨਾਲ ਕੁਝ ਗਲਤ, ਇਹ ਸੋਚ ਕੇ ਤਾਂ ਮੇਰੀ ਆਤਮਾ ਕੰਬ ਗਈ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਅਤੇ ਅਜਿਹੀ ਗੱਲ ਸੀ ਕਿ ਮੈਂ ਰਾਹੁਲ ਨੂੰ ਵੀ ਦੱਸ ਨਹੀਂ ਸਕਦੀ ਸੀ, ਪਰ ਜੋ ਕੁਝ ਵੀ ਹੋਇਆ ਸੀ ਉਹ ਬਿਲਕੁਲ ਠੀਕ ਨਹੀਂ ਸੀ। ਮੈਂ ਬਹੁਤ ਪਰੇਸ਼ਾਨ ਸੀ ਅਤੇ ਮੈਨੂੰ ਨਾਸ਼ਤਾ ਕਰਨ ਦਾ ਹੋਸ਼ ਵੀ ਨਹੀਂ ਸੀ। ਫਿਰ ਰਾਹੁਲ ਦਾ ਫੋਨ ਆਇਆ। ਮੈਂ ਬਹੁਤ ਮੁਸ਼ਕਲ ਨਾਲ ਆਪਣਾ ਮੂਡ ਨਾਰਮਲ ਕੀਤਾ ਅਤੇ ਰਾਹੁਲ ਨਾਲ ਗੱਲ ਕੀਤੀ। ਰਾਹੁਲ ਨੇ ਗੱਲਾਂ-ਗੱਲਾਂ ਵਿੱਚ ਮੈਨੂੰ ਦੱਸਿਆ ਕਿ ਮੈਂ ਸਵੇਰ ਤੱਕ ਸੁੱਤੀ ਰਹੀ ਅਤੇ ਉਹ ਚੌਕੀਦਾਰ ਉਸ ਨੂੰ ਦੱਸ ਕੇ ਚਲਾ ਗਿਆ ਸੀ ਅਤੇ ਉਸਨੇ ਇਹ ਵੀ ਦੱਸਿਆ ਸੀ ਕਿ ਮੈਂ ਮੈਡਮ ਨੂੰ ਨਹੀਂ ਦੱਸ ਸਕਦਾ ਕਿਉਂਕਿ ਉਹ ਸੌਂ ਰਹੀ ਸੀ ਤੇ ਇਹ ਇੱਕ ਚੰਗਾ ਨਹੀਂ ਲੱਗਦਾ ਮੈਂ ਉਹਨਾਂ ਦੇ ਕਮਰੇ ਵਿੱਚ ਜਾਵਾਂ। ਇਸ ਗੱਲ ਨੇ ਤਾਂ ਮੈਨੂੰ ਹੈਰਾਨ ਕਰ ਦਿੱਤਾ ਸੀ। ਜੇਕਰ ਉਹ ਇੰਨਾ ਚੰਗਾ ਆਦਮੀ ਸੀ ਤਾਂ ਰਾਤ ਨੂੰ ਮੇਰੇ ਨਾਲ ਕਿਵੇਂ ਕੁਝ ਕਰ ਸਕਦਾ ਸੀ। ਮੈਂ ਇਹ ਸਭ ਕੁਝ ਸੋਚ-ਸੋਚ ਕੇ ਪਾਗਲ ਹੁੰਦੀ ਜਾ ਰਹੀ ਸੀ। ਫਿਰ ਮੈਂ ਦੁਬਾਰਾ ਬਹਾਨੇ ਨਾਲ ਰਾਹੁਲ ਨੂੰ ਉਸ ਚੌਕੀਦਾਰ ਦੇ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਮੈਂ ਅੱਖਾਂ ਬੰਦ ਕਰਕੇ ਉਸ ਉੱਪਰ ਯਕੀਨ ਕਰ ਸਕਦੀ ਹਾਂ। ਫਿਰ ਮੈਂ ਸੋਚਿਆ ਕਿ ਸ਼ਾਇਦ ਮੈਨੂੰ ਹੀ ਨੀਂਦ ਵਿੱਚ ਗਰਮੀ ਲੱਗੀ ਹੋਵੇਗੀ ਅਤੇ ਮੈਂ ਆਪਣੇ ਕੱਪੜੇ ਉਤਾਰ ਕੇ ਚਾਦਰ ਲੈ ਲਈ। ਖੈਰ, ਮੈਂ ਆਪਣੇ ਦਿਲ ਨੂੰ ਕਿਸੇ ਤਰ੍ਹਾਂ ਸੰਤੁਸ਼ਟ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਅਤੇ ਫਿਰ ਉੱਠ ਕੇ ਆਪਣੇ ਘਰ ਦੇ ਕੰਮਾਂ ਵਿੱਚ ਲੱਗ ਗਈ। ਮੈਨੂੰ ਹਾਲੇ ਵੀ ਬਹੁਤ ਥਕਾਵਟ ਹੋ ਰਹੀ ਸੀ। ਦਿਨ ਇਸ ਤਰ੍ਹਾਂ ਲੰਘ ਗਿਆ ਤੇ ਰਾਤ ਹੋ ਗਈ। ਚੌਕੀਦਾਰ ਕੱਲ੍ਹ ਵਾਲੇ ਟਾਈਮ ਤੇ ਹੀ ਆਇਆ ਤੇ ਮੇਰੇ ਲਈ ਰੋਟੀ ਵੀ ਲੈ ਕੇ ਆਇਆ ਸੀ ਅਤੇ ਕੱਲ੍ਹ ਦੀ ਤਰ੍ਹਾਂ ਉਸਨੇ ਨਜ਼ਰਾਂ ਝੁਕਾਈਆਂ ਹੋਈਆਂ ਸੀ। ਉਸਨੇ ਰੋਟੀ ਦਿੱਤੀ ਅਤੇ ਬਾਹਰ ਗੇਟ ਤੇ ਜਾ ਕੇ ਬੈਠ ਗਿਆ। ਹੁਣ ਮੈਂ ਉਸ ਵੱਲੋਂ ਸੰਤੁਸ਼ਟ ਹੋ ਗਈ ਸੀ। ਮੇਰੇ ਤੋਂ ਹੀ ਨੀਂਦ ਵਿੱਚ ਕੁਝ ਹੋਇਆ। ਫਿਰ ਮੈਂ ਰੋਟੀ ਖਾਧੀ, ਕੁਝ ਦੇਰ ਆਪਣੀ ਮੰਮੀ ਨਾਲ ਗੱਲਾਂ ਕੀਤੀਆਂ ਤੇ ਸੌਣ ਦੀ ਤਿਆਰੀ ਕਰਨ ਲੱਗੀ। ਉਹ ਚੌਕੀਦਾਰ ਮੇਰੇ ਲਈ ਚਾਹ ਬਣਾ ਕੇ ਲੈ ਆਇਆ। ਉਹ ਬਹੁਤ ਵਧੀਆ ਚਾਹ ਬਣਾਉਂਦਾ ਸੀ, ਇਸ ਲਈ ਮੈਂ ਮਨ੍ਹਾ ਨਹੀਂ ਕਰ ਸਕੀ ਅਤੇ ਚਾਹ ਪੀਣ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਕਿ ਮੈਨੂੰ ਕਦੋਂ ਨੀਂਦ ਆ ਗਈ। ਮੈਂ ਸਵੇਰ ਨੂੰ ਉੱਠੀ ਤਾਂ ਇੱਕ ਵਾਰ ਫਿਰ ਮੈਂ ਚਾਦਰ ਵਿੱਚ ਹੀ ਸੁੱਤੀ ਹੋਈ ਸੀ, ਪਰ ਹੁਣ ਇਹ ਮਾਮੂਲੀ ਗੱਲ ਨਹੀਂ ਸੀ। ਮੈਂ ਕਦੇ ਵੀ ਨੀਂਦ ਵਿੱਚ ਅਜਿਹਾ ਨਹੀਂ ਕੀਤਾ ਸੀ, ਤਾਂ ਹੁਣ ਕਿਵੇਂ ਕਰ ਸਕਦੀ ਸੀ? ਅਤੇ ਆਖਰ ਅਜਿਹੀ ਵੀ ਕਿਹੜੀ ਗੱਲ ਸੀ ਜੋ ਮੈਂ ਇੰਨੀ ਗੂੜ੍ਹੀ ਨੀਂਦ ਵਿੱਚ ਚਲੀ ਜਾਂਦੀ ਸੀ? ਇਹਨਾਂ ਸਾਰੀਆਂ ਸੋਚਾਂ ਨੇ ਮੈਨੂੰ ਤਾਂ ਦਬਾ ਕੇ ਰੱਖਿਆ ਸੀ। ਮੈਂ ਆਪਣੇ ਮਾਂ-ਬਾਪ ਨੂੰ ਇਹ ਸਭ ਕੁਝ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ ਅਤੇ ਜੇਕਰ ਮੈਂ ਆਪਣੇ ਪਤੀ ਨੂੰ ਇਸ ਬਾਰੇ ਦੱਸਦੀ ਤਾਂ ਉਹਨਾਂ ਦਾ ਦਿਲ ਟੁੱਟ ਜਾਂਦਾ, ਫਿਰ ਮੈਂ ਕੀ ਕਰਦੀ? ਇਸ ਲਈ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ। ਮੈਂ ਸੋਚ ਲਿਆ ਸੀ ਕਿ ਮੈਂ ਅੱਜ ਇੰਨਾ ਕੰਮ ਨਹੀਂ ਕਰੂੰਗੀ ਕਿ ਮੈਨੂੰ ਥਕਾਵਟ ਦਾ ਕਰਕੇ ਗੂੜ੍ਹੀ ਨੀਂਦ ਆ ਜਾਵੇ। ਜ਼ਰੂਰ ਕੋਈ ਤਾਂ ਸੀ ਜੋ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਸੀ। ਇਹੀ ਸੋਚ-ਸੋਚ ਕੇ ਮੇਰਾ ਬੁਰਾ ਹਾਲ ਹੁੰਦਾ ਜਾ ਰਿਹਾ ਸੀ। ਇਸ ਤਰ੍ਹਾਂ ਅੱਜ ਦਾ ਦਿਨ ਵੀ ਲੰਘ ਗਿਆ ਤੇ ਰਾਤ ਹੋ ਗਈ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਉਸ ਬੁੱਢੇ ਚੌਕੀਦਾਰ ਨੇ ਮੈਨੂੰ ਚਾਹ ਲਿਆ ਕੇ ਦਿੱਤੀ ਤਾਂ ਮੈਂ ਉਸ ਨੂੰ ਧੰਨਵਾਦ ਕਹਿ ਕੇ ਉਸ ਤੋਂ ਚਾਹ ਦਾ ਕੱਪ ਲੈ ਲਿਆ ਅਤੇ ਉਸ ਦੇ ਜਾਣ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਕਮਰੇ ਨੂੰ ਬੰਦ ਕਰ ਲਿਆ ਅਤੇ ਉਸ ਚਾਹ ਨੂੰ ਬਾਥਰੂਮ ਵਿੱਚ ਲਿਜਾ ਕੇ ਡੋਲ੍ਹ ਦਿੱਤਾ ਤੇ ਆ ਕੇ ਆਪਣੇ ਬੈੱਡ ਤੇ ਲੇਟ ਗਈ। ਅੱਜ ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆ ਰਹੀ ਸੀ। ਇਸ ਦਾ ਮਤਲਬ ਸੀ ਕਿ ਜ਼ਰੂਰ ਮੇਰੀ ਚਾਹ ਵਿੱਚ ਕੁਝ ਮਿਲਾਇਆ ਹੁੰਦਾ ਸੀ। ਮੇਰਾ ਦਿਲ ਬਹੁਤ ਘਬਰਾ ਰਿਹਾ ਸੀ, ਪਰ ਮੈਂ ਅੱਜ ਹਰ ਹਾਲ ਵਿੱਚ ਹਕੀਕਤ ਜਾਣਨਾ ਚਾਹੁੰਦੀ ਸੀ। ਮੈਨੂੰ ਪਏ ਹੋਏ ਇੱਕ ਘੰਟਾ ਹੀ ਹੋਇਆ ਸੀ ਕਿ ਮੇਰੇ ਕਮਰੇ ਦੇ ਦਰਵਾਜ਼ੇ ਦੇ ਕੋਲ ਕੁਝ ਆਵਾਜ਼ ਆਈ। ਬਾਹਰ ਤੋਂ ਮੇਰੇ ਕਮਰੇ ਦੇ ਦਰਵਾਜ਼ੇ ਦਾ ਲੌਕ ਕੋਈ ਖੋਲ੍ਹ ਰਿਹਾ ਸੀ। ਇਸ ਗੱਲ ਨੇ ਤਾਂ ਮੇਰੀ ਜਾਨ ਕੱਢ ਦਿੱਤੀ। ਮਤਲਬ ਮੇਰਾ ਸ਼ੱਕ ਸਹੀ ਸੀ, ਕੋਈ ਸੀ ਜੋ ਮੇਰੇ ਕਮਰੇ ਵਿੱਚ ਆਉਂਦਾ ਸੀ। ਮੈਂ ਚੁੱਪਚਾਪ ਪਈ ਰਹੀ। ਅੱਜ ਮੈਂ ਉਸ ਮੁਜਰਮ ਦਾ ਅਸਲੀ ਚਿਹਰਾ ਦੇਖਣਾ ਚਾਹੁੰਦੀ ਸੀ ਅਤੇ ਫਿਰ ਦਰਵਾਜ਼ਾ ਖੋਲ੍ਹਿਆ ਤਾਂ ਜੋ ਚਿਹਰਾ ਮੈਨੂੰ ਨਜ਼ਰ ਆਇਆ, ਉਸ ਨਾਲ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਕੋਈ ਹੋਰ ਨਹੀਂ ਬਲਕਿ ਮੇਰਾ ਆਪਣਾ ਹੀ ਪਤੀ ਸੀ। ਮੈਂ ਫਟੀਆਂ-ਫਟੀਆਂ ਅੱਖਾਂ ਨਾਲ ਆਪਣੇ ਪਤੀ ਵੱਲ ਦੇਖ ਰਹੀ ਸੀ। ਉਸ ਨੇ ਉਹੀ ਚੌਕੀਦਾਰ ਵਾਲੇ ਕੱਪੜੇ ਪਾਏ ਹੋਏ ਸਨ, ਬਸ ਉਸ ਦੇ ਚਿਹਰੇ ਤੋਂ ਨਕਲੀ ਦਾੜ੍ਹੀ ਅਤੇ ਲੰਬੀਆਂ-ਲੰਬੀਆਂ ਮੁੱਛਾਂ ਤੇ ਸਫੇਦ ਵਾਲ ਗਾਇਬ ਸਨ।
ਮੇਰੇ ਪਤੀ ਨੂੰ ਵੀ ਸ਼ਾਇਦ ਝਟਕਾ ਜਿਹਾ ਲੱਗਿਆ। ਉਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਮੈਂ ਅਜੇ ਜਾਗ ਰਹੀ ਹਾਂ, ਇਸ ਲਈ ਉਹਨਾਂ ਦੇ ਤਾਂ ਚਿਹਰੇ ਦਾ ਰੰਗ ਉੱਡ ਗਿਆ, ਪਰ ਸਦਮੇ ਨਾਲ ਮੇਰਾ ਤਾਂ ਬੁਰਾ ਹਾਲ ਸੀ। ਮੈਂ ਆਪਣੇ ਪਤੀ ਦੇ ਹੱਥੋਂ ਇੰਨੇ ਦਿਨਾਂ ਤੋਂ ਤਕਲੀਫ ਝੱਲ ਰਹੀ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਜਾ ਰਹੇ ਸਨ। ਰਾਹੁਲ ਤਾਂ ਕੁਝ ਬੋਲਣ ਦੀ ਪੋਜੀਸ਼ਨ ਵਿੱਚ ਹੀ ਨਹੀਂ ਸੀ ਕਿ ਮੈਨੂੰ ਕਿਵੇਂ ਅਤੇ ਕੀ ਸਫਾਈ ਦੇਣੀ ਹੈ। ਮੈਂ ਉੱਠ ਕੇ ਦੂਸਰੇ ਕਮਰੇ ਵਿੱਚ ਚਲੀ ਗਈ ਤੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੀ। ਜਿਵੇਂ ਹੀ ਸਵੇਰ ਹੋਈ ਤਾਂ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਉਸ ਨੂੰ ਕਿਹਾ ਕਿ ਉਹ ਮੈਨੂੰ ਆ ਕੇ ਲੈ ਜਾਵੇ। ਮੇਰਾ ਭਰਾ ਮੈਨੂੰ ਲੈਣ ਲਈ ਆ ਗਿਆ। ਰਾਹੁਲ ਨੇ ਮੈਨੂੰ ਬਹੁਤ ਰੋਕਣ ਦੀ ਤੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਸ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਮੈਨੂੰ ਬਹੁਤ ਦੁੱਖ ਹੋਇਆ ਸੀ। ਮੈਂ ਆਪਣੇ ਭਰਾ ਦੇ ਨਾਲ ਆਪਣੇ ਪੇਕੇ ਘਰ ਆ ਗਈ। ਮੈਂ ਬਹੁਤ ਬਿਮਾਰ ਹੋ ਗਈ ਕਿਉਂਕਿ ਇਹ ਹਾਲਾਤ ਮੇਰੀ ਬਰਦਾਸ਼ਤ ਤੋਂ ਬਾਹਰ ਸਨ। ਮੇਰੇ ਪਤੀ ਦਾ ਇਹ ਵਰਤਾਓ ਮੇਰੀ ਸਮਝ ਤੋਂ ਬਾਹਰ ਸੀ। ਆਖਰ ਉਹਨਾਂ ਨੇ ਮੈਨੂੰ ਇੰਨਾ ਵੱਡਾ ਧੋਖਾ ਕਿਉਂ ਦਿੱਤਾ ਸੀ? ਮੈਂ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ ਅਤੇ ਕਿਸੇ ਨਾਲ ਕੋਈ ਗੱਲ ਨਹੀਂ ਕਰਦੀ ਸੀ। ਮੇਰੇ ਮੰਮੀ ਪਾਪਾ ਵੀ ਬਹੁਤ ਦੁਖੀ ਸਨ। ਫਿਰ ਇਸੇ ਤਰ੍ਹਾਂ ਦਿਨ ਲੰਘ ਗਏ। ਇੱਕ ਦਿਨ ਮੇਰੇ ਭਰਾ ਦਾ ਦੋਸਤ ਮੈਨੂੰ ਮਿਲਣ ਆਇਆ। ਉਹ ਮੇਰੇ ਲਈ ਮੇਰੇ ਭਰਾ ਦੀ ਤਰ੍ਹਾਂ ਹੀ ਸੀ ਅਤੇ ਉਹਨਾਂ ਦੀ ਮੈਂ ਬਹੁਤ ਇੱਜ਼ਤ ਕਰਦੀ ਸੀ, ਇਸ ਲਈ ਮੈਂ ਉਹਨਾਂ ਨੂੰ ਮਿਲਣ ਤੋਂ ਮਨ੍ਹਾ ਨਹੀਂ ਕਰ ਸਕੀ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਰਾਹੁਲ ਨੂੰ ਮਾਫ਼ ਕਰ ਦੇਵਾਂ, ਉਹਦਾ ਕੋਈ ਕਸੂਰ ਨਹੀਂ। ਇਹ ਸਾਰਾ ਕੁਝ ਉਹਨਾਂ ਦੀ ਇੱਕ ਗੁਆਂਢ ਵਿੱਚ ਰਹਿਣ ਵਾਲੀ ਕੁੜੀ ਕਰਕੇ ਹੋਇਆ ਸੀ। ਉਹ ਰਾਹੁਲ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਮੇਰੇ ਭਰਾ ਦੇ ਦੋਸਤ ਨੇ ਮੈਨੂੰ ਕਿਹਾ ਕਿ ਮੈਂ ਰਾਹੁਲ ਨਾਲ ਮਿਲਾਂ ਅਤੇ ਉਸ ਨੂੰ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਦੇਵਾਂ। ਮੈਂ ਉਹਨਾਂ ਦੀ ਗੱਲ ਮੰਨ ਲਈ ਅਤੇ ਰਾਹੁਲ ਨੂੰ ਮਿਲਣ ਲਈ ਤਿਆਰ ਹੋ ਗਈ। ਰਾਹੁਲ ਤਾਂ ਬਹੁਤ ਕਮਜ਼ੋਰ ਹੋ ਗਏ ਸਨ। ਉਹ ਬਹੁਤ ਸ਼ਰਮਿੰਦਾ ਅਤੇ ਉਦਾਸ ਸਨ। ਉਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਉਹ ਕੈਨੇਡਾ ਤੋਂ ਵਾਪਸ ਆਏ ਤਾਂ ਭੂਆ ਜੀ ਨੇ ਉਹਨਾਂ ਨੂੰ ਕਿਹਾ ਕਿ ਉਹ ਵਿਆਹ ਕਰ ਲੈਣ। ਭੂਆ ਜੀ ਨੇ ਮੈਨੂੰ ਬਹੁਤ ਸਾਰੀਆਂ ਕੁੜੀਆਂ ਦੀਆਂ ਫੋਟੋਆਂ ਦਿਖਾਈਆਂ, ਜਿਨ੍ਹਾਂ ਵਿੱਚੋਂ ਤੂੰ ਮੈਨੂੰ ਸਭ ਤੋਂ ਚੰਗੀ ਲੱਗ ਗਈ। ਇਸ ਲਈ ਮੈਂ ਤੁਰੰਤ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਮੈਂ ਬਹੁਤ ਖੁਸ਼ ਸੀ ਅਤੇ ਵਿਆਹ ਦੀਆਂ ਤਿਆਰੀਆਂ ਵਿੱਚ ਜੀ ਜਾਨ ਲਗਾ ਰੱਖੀ ਸੀ। ਇੱਕ ਦਿਨ ਮੇਰੀ ਗੁਆਂਢਣ ਸਾਡੇ ਘਰ ਆਈ ਅਤੇ ਮੈਨੂੰ ਜਿਵੇਂ ਹੀ ਕੁਝ ਉਹ ਦੱਸਣਾ ਚਾਹੁੰਦੀ ਸੀ। ਮੈਨੂੰ ਪਿੰਕੀ ਆਪਣੀ ਛੋਟੀ ਭੈਣ ਦੀ ਤਰ੍ਹਾਂ ਹੀ ਲੱਗਦੀ ਸੀ ਅਤੇ ਬਹੁਤ ਚੰਗੀ ਲੱਗਦੀ ਸੀ। ਇਸ ਲਈ ਮੈਂ ਪਿਆਰ ਨਾਲ ਉਸ ਨੂੰ ਆਪਣੇ ਕੋਲ ਬਿਠਾਇਆ ਅਤੇ ਕਿਹਾ ਕਿ ਜੋ ਗੱਲ ਹੈ ਉਸ ਨੂੰ ਖੁੱਲ੍ਹ ਕੇ ਦੱਸ। ਤਾਂ ਉਹ ਦੱਸਣ ਲੱਗੀ ਕਿ ਜੋਤੀ ਬਿਲਕੁਲ ਵੀ ਚੰਗੀ ਕੁੜੀ ਨਹੀਂ, ਉਸ ਨੇ ਸਭ ਨੂੰ ਬੇਵਕੂਫ ਬਣਾਇਆ ਹੋਇਆ। ਉਹ ਸਭ ਦੇ ਸਾਹਮਣੇ ਮਾਸੂਮ ਅਤੇ ਸ਼ਰੀਫ ਬਣਦੀ ਹੈ, ਪਰ ਉਹ ਅਸਲ ਵਿੱਚ ਅਜਿਹੀ ਬਿਲਕੁਲ ਨਹੀਂ ਹੈ। ਉਹ ਤਾਂ ਬਹੁਤ ਸਾਰੇ ਮੁੰਡਿਆਂ ਨਾਲ ਦੇ ਚੱਕਰ ਵਿੱਚ ਹੈ। ਮੈਂ ਉਸ ਦੇ ਨਾਲ ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ, ਇਸ ਲਈ ਸਭ ਕੁਝ ਜਾਣਦੀ ਹਾਂ। ਉਹ ਸਭ ਨੂੰ ਪਾਗਲ ਬਣਾ ਰਹੀ ਹੈ। ਪਿੰਕੀ ਦੀ ਗੱਲ ਸੁਣ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸ ਨੇ ਮੈਨੂੰ ਅਜਿਹੀ ਗੱਲ ਦੱਸੀ ਸੀ ਜਿਸ ਨਾਲ ਤਾਂ ਮੇਰਾ ਦਿਲ ਟੁੱਟ ਗਿਆ ਸੀ। ਹੁਣ ਤਾਂ ਵਿਆਹ ਵਿੱਚ ਵੀ ਸਿਰਫ 2 ਦਿਨ ਬਾਕੀ ਸਨ। ਜ਼ਿੰਦਗੀ ਵਿੱਚ ਪਹਿਲੀ ਵਾਰ ਮੈਨੂੰ ਕੋਈ ਕੁੜੀ ਚੰਗੀ ਲੱਗੀ ਸੀ ਅਤੇ ਉਸ ਦੀ ਇਹ ਹਕੀਕਤ ਜਾਣਨ ਤੋਂ ਬਾਅਦ ਮੇਰਾ ਤਾਂ ਮਨ ਬਹੁਤ ਖਰਾਬ ਹੋ ਚੁੱਕਿਆ ਸੀ। ਮੈਂ ਪਿੰਕੀ ਨੂੰ ਬਹੁਤ ਮਾਸੂਮ ਅਤੇ ਚੰਗੀ ਕੁੜੀ ਸਮਝਦਾ ਸੀ। ਉਹ ਮੇਰੀ ਗੁਆਂਢਣ ਸੀ।
ਜਦੋਂ ਕਿ ਜੋਤੀ ਨੂੰ ਤਾਂ ਮੈਂ ਸਿਰਫ ਫੋਟੋਆਂ ਵਿੱਚ ਹੀ ਦੇਖਿਆ ਸੀ ਅਤੇ ਆਪਣੀ ਭੂਆ ਜੀ ਤੋਂ ਉਸ ਬਾਰੇ ਸੁਣਿਆ ਹੀ ਸੀ, ਪਰ ਮੈਂ ਪਿੰਕੀ ਦੀ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਿਆ। ਫਿਰ ਮੈਂ ਸੋਚ ਲਿਆ ਕਿ ਮੈਂ ਆਪ ਤੈਨੂੰ ਅਜ਼ਮਾਵਾਂਗਾ ਤੇ ਵਿਆਹ ਦੇ 6 ਦਿਨਾਂ ਬਾਅਦ ਮੈਂ ਕੈਨੇਡਾ ਜਾਣ ਦਾ ਡਰਾਮਾ ਕੀਤਾ ਅਤੇ ਫਿਰ ਚੌਕੀਦਾਰ ਦਾ ਰੂਪ ਧਾਰ ਕੇ ਤੇਰੇ ਕੋਲ ਆਉਂਦਾ ਰਿਹਾ। ਪਰ ਜੇਕਰ ਤੂੰ ਬੁਰੀ ਹੁੰਦੀ ਤਾਂ ਤੂੰ ਇਹਨਾਂ ਸਭ ਗੱਲਾਂ ਤੋਂ ਨਹੀਂ ਘਬਰਾਉਂਦੀ ਅਤੇ ਉਸ ਆਦਮੀ ਨੂੰ ਲੱਭਦੀ ਜੋ ਰਾਤਾਂ ਨੂੰ ਤੇਰੇ ਕੋਲ ਆਉਂਦਾ ਸੀ। ਦਿਨ ਵਿੱਚ ਵੀ ਤੇਰੇ ਕੋਲ ਉਹ ਜ਼ਰੂਰ ਨਾ ਕੋਈ ਨਾ ਕੋਈ ਤਾਂ ਆਉਂਦਾ, ਪਰ ਅਜਿਹਾ ਕੁਝ ਵੀ ਨਹੀਂ ਹੋਇਆ ਜੋ ਮੈਂ ਸੋਚਿਆ ਸੀ। ਬਿਲਕੁਲ ਤੂੰ ਮੈਨੂੰ ਪਰੇਸ਼ਾਨ ਅਤੇ ਡਰੀ ਹੋਈ ਲੱਗੀ, ਇਸ ਲਈ ਮੈਂ ਸੋਚਿਆ ਕਿ ਇੱਕ ਦੋ ਰਾਤਾਂ ਤੈਨੂੰ ਹੋਰ ਅਜ਼ਮਾ ਕੇ ਦੇਖਦਾ ਤੇ ਫਿਰ ਤੈਨੂੰ ਸਾਰੀ ਸੱਚਾਈ ਦੱਸ ਦੇਵਾਂਗਾ। ਪਰ ਮੇਰਾ ਰਾਜ਼ ਪਹਿਲਾਂ ਹੀ ਖੁੱਲ੍ਹ ਗਿਆ ਅਤੇ ਮੈਂ ਬਹੁਤ ਪਰੇਸ਼ਾਨ ਹੋ ਗਿਆ ਅਤੇ ਭੂਆ ਜੀ ਨੇ ਝਿੜਕਣ ਤੇ ਹੀ ਮੈਂ ਉਹਨਾਂ ਨੂੰ ਸਾਰੀ ਸੱਚਾਈ ਦੱਸੀ, ਤਾਂ ਕਿ ਮੈਂ ਵੀ ਪਿੰਕੀ ਨੂੰ ਬੁਲਾਇਆ ਤੇ ਉਸ ਨੂੰ ਪੁੱਛਿਆ ਕਿ ਜੇਕਰ ਇਹ ਗੱਲ ਸੱਚ ਹੈ ਤਾਂ ਜੋਤੀ ਦੇ ਘਰ ਜਾ ਕੇ ਗੱਲ ਕਰਾਂਗੀ, ਜੇਕਰ ਗੱਲ ਗਲਤ ਹੋ ਦੱਸੀ ਤਾਂ ਉਹ ਬਹੁਤ ਬੇਇੱਜ਼ਤੀ ਹੋਵੇਗੀ। ਇਹ ਸੁਣ ਕੇ ਪਿੰਕੀ ਰੋਣ ਲੱਗੀ। ਉਸਨੇ ਦੱਸਿਆ ਕਿ ਮੈਂ ਤਾਂ ਰਾਹੁਲ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਉਹਨਾਂ ਨੇ ਜੋਤੀ ਨੂੰ ਚੁਣਿਆ, ਇਸ ਲਈ ਮੈਂ ਜੋਤੀ ਉੱਪਰ ਇਲਜ਼ਾਮ ਲਗਾਇਆ। ਮੈਂ ਝੂਠ ਬੋਲਿਆ ਸੀ, ਜੋਤੀ ਬੁਰੀ ਨਹੀਂ ਹੈ।
ਮੈਨੂੰ ਮਾਫ਼ ਕਰ ਦਿਓ। ਇਹ ਕਹਿ ਕੇ ਪਿੰਕੀ ਰੋਣ ਲੱਗੀ। ਮੈਨੂੰ ਬਹੁਤ ਦੁੱਖ ਹੋਇਆ, ਪਰ ਭੂਆ ਜੀ ਨੇ ਮੈਨੂੰ ਸਮਝਾਇਆ, ਇਸ ਲਈ ਮੈਂ ਕੁਝ ਨਹੀਂ ਕਿਹਾ। ਬਸ ਇੰਨਾ ਕਿਹਾ ਕਿ ਮੇਰੀ ਜੋਤੀ ਨਾਲ ਮੁਲਾਕਾਤ ਕਰਵਾ ਦਿਓ ਅਤੇ ਉਸ ਨੂੰ ਮਨਾ ਲਓ। ਇਹ ਕਹਿ ਕੇ ਰਾਹੁਲ ਰੋਣ ਲੱਗਿਆ ਅਤੇ ਕਹਿਣ ਲੱਗਿਆ, ਪਲੀਜ਼ ਜੋਤੀ, ਮੈਨੂੰ ਮਾਫ਼ ਕਰ ਦੇ। ਇਹ ਮੇਰੀ ਬਹੁਤ ਵੱਡੀ ਗਲਤੀ ਸੀ, ਜਿਸ ਲਈ ਤੂੰ ਜੋ ਸਜ਼ਾ ਦੇਵੇਂਗੀ ਮੈਨੂੰ ਮਨਜ਼ੂਰ ਹੈ। ਇੰਨੇ ਦਿਨ ਰਾਹੁਲ ਨੂੰ ਨਾ ਮਿਲ ਕੇ ਮੈਂ ਉਸ ਨੂੰ ਪਹਿਲਾਂ ਹੀ ਬਹੁਤ ਸਜ਼ਾ ਦੇ ਦਿੱਤੀ ਸੀ ਅਤੇ ਉਸ ਤੋਂ ਜ਼ਿਆਦਾ ਕਸੂਰ ਵੀ ਨਹੀਂ ਸੀ, ਇਸ ਲਈ ਮੈਂ ਰਾਹੁਲ ਨੂੰ ਮਾਫ਼ ਕਰ ਦਿੱਤਾ ਅਤੇ ਉਸ ਦੇ ਨਾਲ ਚਲੀ ਗਈ। ਹੁਣ ਤੁਸੀਂ ਹੀ ਦੱਸੋ ਕਿ ਮੈਂ ਸਹੀ ਕੀਤਾ ਜਾਂ ਗਲਤ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤੁਹਾਡਾ ਕੀ ਕਹਿਣਾ ਹੈ ਇਸ ਕਹਾਣੀ ਦੇ ਬਾਰੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਤੁਰੰਤ ਮਿਲ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।